ਅਪਰਾਧ ਨੂੰ ਰੋਕਣ ਦੇ ਲਈ ਲਗਾਤਾਰ ਪੰਜਾਬ ਪੁਲਿਸ ਨਾਕੇਬੰਦੀਆਂ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜਿਸ ਦੇ ਚਲਦਿਆਂ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਅੰਮ੍ਰਿਤਸਰ ਸੀਆਈਏ ਸਟਾਫ ਵੱਲੋਂ ਜੀਵਨ ਫੌਜੀ ਗੈਂਗ ਦੇ ਗੁਰਗਿਆਂ ਨੂੰ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਹੈ। ਇਸ ਸਬੰਧੀ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਚਰਨਜੀਤ ਸਿੰਘ ਸੋਹਲ ਨੇ ਜਾਣਕਾਰੀ ਦਿੱਤੀ ਹੈ।
ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਵੱਖ-ਵੱਖ ਕੇਸਾਂ ਦੇ ਵਿੱਚ ਹਥਿਆਰਾਂ ਦੀ ਅ, ਮ- ਅ, ਹਥਿਆਰਾਂ ਦੀ, ਡਰੱਗ ਮਨੀ ਦੀ ਤੇ ਮੋਟਰਸਾਈਕਲ ਤੇ ਐਮੂਨੀਸ਼ਨ ਦੀ ਜਿਹੜੀ ਰਿਕਵਰੀ ਹੋਈ ਆ, ਉਹਦੇ ਰਿਗਾਰਡਿੰਗ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਅ, ਸਭ ਤੋਂ ਪਹਿਲੇ ਕੇਸ ਦੇ ਵਿੱਚ ਅ, ਜਿਹੜਾ ਹੈ ਇੱਕ ਐਫ ਆਈ ਆਰ ਦਰਜ ਹੋਈ ਸੀ, ਐਫ ਆਈ ਆਰ ਨੰਬਰ ਛੇ ਉਨੱਤੀ ਇੱਕ ਦੋ ਹਜ਼ਾਰ ਪੱਚੀ ਦੀ, ਅ, ਜਿਹਦੇ ਵਿੱਚ ਅ, ਦੋ ਅਕਿਊਜ਼ ਜਿਹੜੇ ਹੈ ਗ੍ਰਿਫਤਾਰ ਕੀਤੇ ਗਏ ਸਨ। ਰਣਜੀਤ ਸਿੰਘ ਉਰਫ ਗਾਨਾ, ਜਿਹੜਾ ਕਿ ਮੀਰਾਕੋਟ ਦਾ ਰਿਹਾਇਸ਼ੀ ਹੈ, ਇਸ ਦੇ ਨਾਲ ਹੀ ਇਸ ਦਾ ਸਾਥੀ ਜਿਹੜਾ ਅਮਨਦੀਪ ਸਿੰਘ ਉਰਫ ਪ੍ਰਿੰਸ ਪੁੱਤਰ ਸਤਨਾਮ ਸਿੰਘ, ਜੋ ਕਿ ਘੰਨੂਪੁਰ ਕਾਲੇ ਦਾ ਰਿਹਾਇਸ਼ੀ ਹੈ। ਇਹਨਾਂ ਨੂੰ ਜਿਹੜਾ ਹੈ ਇਨਫੋਰਮੇਸ਼ਨ ਬੇਸ ਜਿਹੜਾ ਅ, ਇੱਕ ਆਪਰੇਸ਼ਨ ਹੈ, ਉਹਦੇ 'ਚ ਕਾਬੂ ਕੀਤਾ ਗਿਆ ਸੀ। ਤਲਾਸ਼ੀ ਦੌਰਾਨ ਜਿਹੜਾ ਹੈ ਇਹਨਾਂ ਕੋਲੋਂ ਇੱਕ ਤੀਹ ਬੋਰ ਦਾ ਪਿਸਟਲ, ਦਸ ਜ਼ਿੰਦਾ ਰੌਂਦ ਤੇ ਡੇਢ ਲੱਖ ਰੁਪਇਆ ਜਿਹੜਾ ਹੈ ਉਹ ਰਿਕਵਰ ਹੋਇਆ ਸੀ। ਥਾਣਾ ਕੰਬੋਹ 'ਚ ਇਹ ਪਰਚਾ ਦਰਜ ਕੀਤਾ ਗਿਆ। ਇਨਵੈਸਟੀਗੇਸ਼ਨ ਜਿਹੜੀ ਹੈ ਫਰਦਰ ਚੱਲ ਰਹੀ ਹੈ। ਬੈਕਵਰਡ ਤੇ ਫਾਰਵਰਡ ਲਿੰਕੇਜਸ ਜਿਹੜੇ ਇਹਨਾਂ ਦੇ ਹੈਗੇ ਆ, ਉਹ ਵੀ ਖੰਗਾਲੇ ਜਾ ਰਹੇ ਆ ਕਿ ਕਿੱਥੋਂ ਇਹ ਜਿਹੜਾ ਹੈਗਾ ਅ, ਜਿਹੜੀ ਪਿਸਟਲ ਹੈ ਇਹ ਲੈ ਕੇ ਆਏ ਤੇ ਇਹਨਾਂ ਦਾ ਪਰਪਸ ਕੀ ਸੀ, ਜਿਹੜਾ ਡੇਢ ਲੱਖ ਰੁਪਇਆ ਇਹਨਾਂ ਕੋਲੋਂ ਰਿਕਵਰ ਹੋਇਆ ਉਸ ਦਾ ਸੋਰਸ ਕੀ ਹੈ ਤੇ ਜਿਹੜਾ ਐਮੂਨੀਸ਼ਨ ਦਸ ਰਾਊਂਡਸ ਇਹਨਾਂ ਨੂੰ ਅ, ਇਹਨਾਂ ਕੋਲੋਂ ਮਿਲੇ ਆ ਤੇ ਉਹਦਾ ਪਰਪਸ ਕੀ ਸੀ, ਕਿੱਥੇ ਇਹਨਾਂ ਨੇ ਦੇਣੇ ਸੀ, ਕਿਹੜੀ ਇਹਨਾਂ ਦੀ ਟਾਰਗੇਟ ਇਹਨਾਂ ਨੇ ਇਹਨਾਂ ਨੂੰ ਮਿਲਿਆ ਸੀ ਜਾਂ ਅੱਗੇ ਕਿਤੇ ਇਹ ਅ, ਕਿਸੇ ਵਾਰਦਾਤ ਦੇ ਵਿੱਚ ਕਿਵੇਂ ਇਹਨਾਂ ਨੇ ਇਨਵੋਲਵ ਹੋਣਾ ਸੀ। ਉਸ ਤੋਂ ਇਲਾਵਾ ਅ, ਇੱਕ ਦੂਜੇ ਵੱਖਰੇ ਮੁਕੱਦਮੇ ਦੇ ਵਿੱਚ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਬਲਬੀਰ ਸਿੰਘ ਪੁੱਤਰ ਗੋਪਾਲ ਸਿੰਘ, ਮੁਹਾਵਾ ਪਿੰਡ ਜਿਹੜਾ ਥਾਣੇ ਘਰਿੰਡੇ 'ਚ ਪੈਂਦਾ ਹੈ, ਉਹਦੀ ਗ੍ਰਿਫਤਾਰੀ ਹੋਈ ਹੈ। ਉਹਦੇ ਕੋਲੋਂ ਦੋ ਨੌਂ ਐਮ ਐਮ ਦੇ ਪਿਸਟਲ, ਇੱਕ ਤੀਹ ਬੋਰ ਦਾ ਪਿਸਟਲ, ਇੱਕ ਮੋਟਰਸਾਈਕਲ ਹੋ ਗਿਆ, ਦੋ ਮੋਬਾਈਲ ਫੋਨਸ ਹੋ ਗਏ ਤੇ ਵੀਹ ਦੇ ਕਰੀਬ ਜਿਹੜੇ ਹੈ ਉਹਦੇ ਕੋਲੋਂ ਫਰਦਰ ਵੀਹ ਹਜ਼ਾਰ ਦੇ ਕਰੀਬਨ ਜਿਹੜਾ ਹੈਗਾ ਪੈਸੇ ਰਿਕਵਰ ਹੋਏ ਨੇ। ਅ, ਬਲਬੀਰ ਕੁ- ਅ, ਬਲਬੀਰ ਸਿੰਘ ਦੀ ਜਿਹੜੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਹੋਈ ਆ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਬੇਸਿਕਲੀ ਡਰੋਨ ਰਾਹੀਂ ਜਿਹੜਾ ਹੈ ਹਥਿਆਰ ਆਉਂਦੇ ਸੀ, ਉਹਨਾਂ ਦੀ ਤਸਕਰੀ ਕਰਦਾ ਸੀ, ਅੱਗੇ ਫਰਦਰ ਇਹ ਉਹਨਾਂ ਨੂੰ ਵੇਚਦਾ ਸੀ। ਸੋ ਇਸ ਸੰਬੰਧੀ ਜਿਹੜਾ ਪਰਚਾ ਹੈ ਐਫ ਆਈ ਆਰ ਨੰਬਰ ਬਾਈ ਤੀਹ ਤਰੀਕ ਨੂੰ ਜਿਹੜਾ ਹੈ ਥਾਣਾ ਘਰਿੰਡਾ 'ਚ ਉਹ ਦਰਜ ਹੋਇਆ।
ਇਸ ਤੋਂ ਇਲਾਵਾ ਇੱਕ ਤੀਜੇ ਮੁਕੱਦਮੇ ਦੇ ਵਿੱਚ, ਜੋ ਕਿ ਨਵੰਬਰ ਮਹੀਨੇ ਦੇ ਵਿੱਚ ਪੰਦਰਾਂ ਤਰੀਕ ਨੂੰ ਦਰਜ ਹੋਇਆ ਸੀ, ਜਿਹਦੇ ਵਿੱਚ ਇੱਕ ਫੋਰਚੂਨਰ ਗੱਡੀ, ਛੇ ਰੌਂਦ ਉਹਦੇ ਵਿੱਚੋਂ ਬਰਾਮਦ ਹੋਏ ਸਨ। ਉਹਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਹਰਵਿੰਦਰ ਸਿੰਘ ਉਰਫ ਚਮਕੌਰ ਸਿੰਘ, ਜਿਨ੍ਹਾਂ ਨੂੰ ਜਿਸ ਨੂੰ ਇੱਕ ਬੱਤੀ ਬੋਰ ਦੀ ਪਿਸਟਲ ਸਣੇ ਜਿਹੜਾ ਹੈ ਖਾਸਾ ਤੋਂ ਗ੍ਰਿਫਤਾਰ ਕੀਤਾ ਗਿਆ। ਇਹਦੇ ਸੰਬੰਧੀ ਵੀ ਸਾਡਾ ਆਪਰੇਸ਼ਨ ਚੱਲ ਰਿਹਾ ਸੀ, ਕਿਉਂਕਿ ਦੋਸ਼ੀ ਜਿਹੜਾ ਹੈ ਉਦੋਂ ਇਹ ਕਾਬੂ ਨਹੀਂ ਹੋ ਸਕਿਆ ਸੀ। ਸੋ ਇਸ ਸੰਬੰਧੀ ਜਿਹੜਾ ਹੈ ਐਫ ਆਈ ਆਰ ਜਿਹੜੀ ਆ ਉਹ ਦਰਜ ਕੀਤੀ ਗਈ ਸੀ ਨਵੰਬਰ ਮਹੀਨੇ ਦੇ ਵਿੱਚ। ਇਹਨਾਂ ਦੀ ਪ੍ਰੀਲਿਮਿਨਰੀ ਇਨਵੈਸਟੀਗੇ ਇੰਟਰੋਗੇਸ਼ਨ ਹੋਈ ਸੀ। ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਇਹ ਜਿਹੜੀ ਫੋਰਚੂਨਰ ਗੱਡੀ ਹੈ, ਇਹ ਦਿੱਲੀ ਤੋਂ ਇਹਨਾਂ ਨੇ ਚੋਰੀ ਕੀਤੀ ਸੀ। ਇਹ ਚੋਰੀ ਕੀਤੀ ਗਈ ਗੱਡੀ ਦੀ ਜਿਹੜੀ ਉੱਥੇ ਐਫ ਆਈ ਆਰ ਹੈ, ਉਹ ਐਫ ਆਈ ਆਰ ਮੁਕੱਦਮਾ ਨੰਬਰ ਤਿੰਨ ਜ਼ੀਰੋ ਜ਼ੀਰੋ ਅੱਠ ਪੰਜ ਇੱਕ ਦਸ ਦੋ ਹਜ਼ਾਰ ਚੌਵੀ ਕਰਕੇ ਥਾਣਾ Maurya Enclave, North West District Crime ਜਿਹੜਾ ਹੈ ਨਵੀਂ ਦਿੱਲੀ, ਉੱਥੇ ਦਰਜ ਹੋਇਆ ਸੀ। ਸੋ ਇਸ ਤਰੀਕੇ ਦੇ ਨਾਲ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਟੋਟਲ ਦੋ ਤੀਹ ਬੋਰ ਦੇ ਪਿਸਟਲ, ਦਸ ਜ਼ਿੰਦਾ ਰੌਂਦ, ਦੋ ਨੌਂ ਐਮ ਐਮ ਦੇ ਪਿਸਟਲ, ਇੱਕ ਬੱਤੀ ਬੋਰ ਦਾ ਪਿਸਟਲ, ਇੱਕ ਲੱਖ ਸੱਤਰ ਹਜ਼ਾਰ ਦੀ ਜਿਹੜੀ ਮਨੀ ਹੈ ਇਨਕਲੂਡਿੰਗ ਡਰੱਗ ਮਨੀ, ਦੋ ਮੋਬਾਈਲ ਸੈੱਟ, ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ, ਇਹਨਾਂ ਵਹੀਕਲ ਸਣੇ ਇਹਨਾਂ ਦੀ ਰਿਕਵਰੀ ਹੋਈ ਹੈ। ਤੇ ਇਸ ਤੋਂ ਇਲਾਵਾ ਜਿਹੜਾ ਹਰਵਿੰਦਰ ਸਿੰਘ ਹੈ ਔਰ ਪੁੱਤਰ ਪੁੱਤਰ ਲਖਵਿੰਦਰ ਸਿੰਘ ਵਾਸੀ ਛਿੱਡਣ, ਜਿਹੜਾ ਕਿ ਫੋਰਚੂਨਰ ਵਾਲੇ ਕੇਸ ਦੇ ਵਿੱਚ ਗ੍ਰਿਫਤਾਰ ਹੋਇਆ, ਇਹਦੇ ਸੰਬੰਧੀ ਜਿਹੜਾ ਇਹਦਾ ਕ੍ਰਿਮੀਨਲ ਐਂਟੀਸੀਡੈਂਟਸ ਆ ਉਹ ਚੈੱਕ ਕੀਤੇ ਗਏ ਆ। ਇਹਦੇ ਖਿਲਾਫ ਟੋਟਲ ਤਿੰਨ ਮੁਕੱਦਮੇ ਜਿਹੜੇ ਆ ਉਹ ਦਰਜ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।